ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ, ਜਿੱਥੇ ਧੰਨ ਧੰਨ ਹਾੜ ਸੰਮਤ ਸੋਲਾਂ ਸੌ ਛਿਆਲੀ ਨੂੰ ਮਾਤਾ ਗੰਗਾ ਜੀ ਨਾਲ ਪਿੰਡ ਮੋਹ ਸਾਹਿਬ ਵਿਖੇ ਹੋਣਾ ਨਿਯਤ ਖੜਿਆ। ਬਹੁਤ ਪੁਰਾਣੇ ਜ਼ਮਾਨੇ ਦੇ ਜਿਹੜੇ ਟਾਈਮ ਪੀਸ ਲੱਗੇ ਹੋਏ ਨੇ ਤੇ ਚੱਲਦੇ ਆਪਾਂ ਅੰਦਰ ਤੋਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਉਸ ਜਗ੍ਹਾ ਤੇ ਬਿਰਾਜਮਾਨ ਨੇ ਜੀ। ਸੋ ਇੱਧਰ ਇਸ ਪਿੰਡ ਦੀ ਸੰਗਤ ਨੂੰ ਨਿਸ਼ਾਨੀ ਵਜੋਂ ਦਿੱਤੇ, ਜੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਕੇ ਬਸਤਰਾਂ ਦੇ ਦਰਸ਼ਨ ਕਰਕੇ ਦੁਬਾਰਾ ਤੋਂ ਫਿਰ ਦਰਸ਼ਨ ਕਰੋ। ਹੱਥ ਸਿਮਰਨਾ ਸਿਮਰਨਾ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਸ਼ਨ ਕਰਾਉਂਗਾ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ, ਜਿੱਥੇ ਧੰਨ ਧੰਨ ਸੱਚੇ ਪਾਤਸ਼ਾਹ ਜਦੋਂ ਆਪਣੇ ਵਿਆਹ ਦੇ ਆਨੰਦ ਕਾਰਜਾਂ ਲਈ ਪਿੰਡ ਮਾਓ ਸਾਹਿਬ ਜਾ ਰਹੇ ਸਨ ਤਾਂ ਉਹ ਇੱਥੇ ਦੋ ਦਿਨ ਇੱਥੇ ਰੁਕੇ ਸਨ। ਤੇ ਆਓ ਆਪਾਂ ਅੱਗੇ ਚੱਲਾਂਗੇ, ਨਾਲੇ ਦਰਸ਼ਨ ਕਰਾਂਗੇ। ਵੀ ਬਣੇ ਰਹੋ ਮੇਰੇ ਨਾਲ, ਇਸੇ ਤਰ੍ਹਾਂ ਦੀ ਹੋਰ ਵੀਡੀਓ ਜਿਹੜੀਆਂ ਤੁਹਾਨੂੰ ਲੈ ਕੇ ਮੈਂ ਆਉਂਦਾ ਰਹਾਂਗਾ ਜੀ। ਇਹ ਹੈ ਗੁਰਦੁਆਰਾ ਸਾਹਿਬ ਦੇ ਆਪਾਂ ਕਾਫੀ ਥੇ ਦੇ ਉੱਤੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਪਾਤਸ਼ਾਹੀ ਪੰਜਵੀਂ ਪਿੱਪਲੀ ਸਾਹਿਬ। ਤੇ ਜੇ ਆਪਾਂ ਇੰਗਲਿਸ਼ ਦੇ ਵਿੱਚ ਹੈਗਾ, ਤੁਸੀਂ ਇਸ ਨੂੰ ਜ਼ਰੂਰ ਪੌਜ਼ ਕਰਕੇ ਪੜ੍ਹਨਾ। ਇਹ ਹੈ ਪੰਜਾਬੀ ਵਿੱਚ ਇਤਿਹਾਸ। ਤੇ ਇਸ ਇਤਿਹਾਸਿਕ ਗੁਰਦੁਆਰਾ ਨੂੰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜੀ ਦੇ ਪਰਿਵਾਰ ਚਰਨਾਂ ਦੀ ਛੋਹ ਪ੍ਰਾਪਤ ਹੈ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਿੰਡ ਮੋਹ ਸਾਹਿਬ ਵਿਖੇ ਵਿਆਹੁਣ ਜਾਂਦੇ ਸਮੇਂ ਇੱਥੇ ਠਹਿਰੇ ਸਨ। ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਭਾਈ ਕਾਹਨ ਸਿੰਘ ਨਾਭਾ ਜੀ ਦੇ ਸ਼ਬਦਕੋਸ਼ ਅਨੁਸਾਰ ਗੁਰੂ ਜੀ ਦਾ ਵਿਆਹ ਤੇਈ ਹਾੜ ਸੰਮਤ ਸੋਲਾਂ ਸੌ ਛਿਆਲੀ ਨੂੰ ਮਾਤਾ ਗੰਗਾ ਜੀ ਨਾਲ ਪਿੰਡ ਮੋਹ ਸਾਹਿਬ ਵਿਖੇ ਹੋਣਾ ਨਿਯਤ ਹੋਇਆ ਸੀ। ਬਿਲਗਾ ਉਸ ਸਮੇਂ ਸਿਰਫ, ਜਿੱਥੇ ਆਪਾਂ ਖੜ੍ਹੇ ਹਾਂ ਜੀ ਬਿਲਗਾ, ਉਸ ਸਮੇਂ ਸਿਰਫ ਸੱਤ ਕੁੱਲੀਆਂ ਵਿੱਚ ਮੌਜੂਦ ਸੀ। ਬਿਲਗੇ ਦੀ ਸੰਗਤ ਨੇ ਗੁਰੂ ਸਾਹਿਬ ਦੀ ਤਨੋਂ ਮਨੋਂ ਧਨੋਂ ਸੇਵਾ ਕੀਤੀ। ਗੁਰੂ ਜੀ ਸੇਵਾ ਤੋਂ ਬਹੁਤ ਖੁਸ਼ ਹੋਏ ਅਤੇ ਗੁਰੂ ਜੀ ਨੇ ਪਿੰਡ ਨੂੰ ਵਧਣ ਫੁੱਲਣ ਦਾ ਆਸ਼ੀਰਵਾਦ ਦਿੱਤਾ ਜੀ। ਸੋ ਬਿਲਗਾ ਸੱਤਾਂ ਕੁੱਲੀਆਂ ਤੋਂ ਸੱਤਾਂ ਦਰਵਾਜ਼ਿਆਂ ਵਿੱਚ ਘੁੱਗ ਵਸਦਾ ਹੈ ਜੀ। ਹੁਣ ਬਹੁਤ ਵੱਡਾ ਸ਼ਹਿਰ ਦੀ ਤਰ੍ਹਾਂ ਇਹ ਜਿਹੜਾ ਗੁਰਦਾਸ ਜਿਹੜਾ ਬਿਲਗਾ ਸ਼ਹਿਰ ਆ ਬਣਿਆ ਹੋਇਆ ਜੀ, ਜਿਹੜਾ ਜਲੰਧਰ ਦੇ ਵਿੱਚ ਤਹਿਸੀਲ ਜਿਹੜੀ ਪੈਂਦੀ ਹੈ ਜੀ ਫਿਲੌਰ, ਪੰਜਾਬ। ਗੁਰੂ ਜੀ ਨੇ ਜਾਂਦੇ ਸਮੇਂ ਇਸ਼ਨਾਨ ਕਰਕੇ ਕੁੱਲੀਆਂ ਵਿੱਚ ਵਸਦੀ ਸਾਧ ਸੰਗਤ ਨੂੰ ਆਪਣੇ ਬਸਤਰ, ਸ਼ੈਲੀ ਟੋਪੀ, ਚੋਲਾ, ਪਜਾਮਾ, ਹਜੂਰੀਆ, ਰਮਾਲਾ, ਬਟੂਆ, ਦੁਸ਼ਾਲਾ, ਚੰਦਨ ਦੀ ਚੌਂਕੀ, ਹੱਥ ਸਿਮਰਨਾ ਬਖਸ਼ਿਸ਼ ਕੀਤੇ। ਇੱਥੇ ਹਰ ਸਾਲ ਅਠਾਰਾਂ, ਉੱਨੀ, ਵੀਹ ਹਾੜ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ ਜੀ। ਆਖਰੀ ਦਿਨ ਵੀਹ ਹਾੜ ਸ਼ਾਮ ਨੂੰ ਦੀਵਾਨ ਦੀ ਸਮਾਪਤੀ ਤੋਂ ਪਹਿਲਾਂ ਬਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ। ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਜਿਹੜੇ ਆਪਾਂ ਤੁਹਾਨੂੰ ਜਿਹੜੇ ਬਸਤਰ ਲਿਖੇ ਆ ਹਜ਼ੂਰੀ ਰੁਮਾਲਾ, ਉਹ ਵੀ ਤੁਹਾਨੂੰ ਹੋ ਸਕਿਆ ਤਾਂ ਆਪਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਕੁਛ ਬੇਨਤੀਆਂ ਇੱਦਾਂ ਲਿਖੀਆਂ ਹੋਈਆਂ, ਚੱਲਦੇ ਹਾਂ ਆਪਾਂ ਅੰਦਰ, ਮੱਥਾ ਟੇਕਾਂਗੇ ਜੀ। ਚੱਲਦੇ ਹਾਂ ਜੀ ਆਪਾਂ ਅੰਦਰ। ਸਾਹਮਣੇ ਗੁਰਦੁਆਰਾ ਸਾਹਿਬ, ਚਾਰੇ ਪਾਸੇ ਜਿਹੜੇ ਟਾਈਮ ਪੀਸ ਲੱਗੇ ਹੋਏ, ਲੇਕਿਨ ਇਸ ਵਕਤ ਖੜੇ ਆ ਬਹੁਤ ਪੁਰਾਣੇ ਜ਼ਮਾਨੇ ਦੇ ਜਿਹੜੇ ਟਾਈਮ ਪੀਸ ਲੱਗੇ ਹੋਏ ਨੇ। ਤੇ ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਨੈ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਆ ਗੁਰੂ ਦੇ। ਚੱਲਦੇ ਹਾਂ ਅੰਦਰ ਜੀ। ਤੁਸੀਂ ਦੇਖ ਰਹੇ ਹੋ ਥੱਲਿਓਂ ਕਾਫੀ ਚੜ੍ਹਾਈ ਦੇ ਉੱਤੇ, ਥੇਹ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਸਾਹਮਣੇ ਤੁਹਾਨੂੰ ਮੈਂ ਦਰਸ਼ਨ ਕਰਾਵਾਂ ਤਾਂ ਨਾਲ ਹੀ ਜਿਹੜਾ ਦੀਵਾਨ ਹਾਲ ਬਣਿਆ ਹੋਇਆ ਬਹੁਤ ਸੋਹਣੇ ਤਰੀਕੇ ਨਾਲ। ਤੇ ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦੇ ਆ ਤੇ ਉਦੋਂ ਇੱਥੇ ਜਿਹੜੇ ਉਹ ਪ੍ਰੋਗਰਾਮ ਮਨਾਏ ਜਾਂਦੇ ਨੇ। ਇਹ ਸੀ ਸਾਰਾ ਆਪਾਂ ਤੁਹਾਨੂੰ ਇਤਿਹਾਸ ਵੀ ਸੁਣਾਇਆ ਤੇ ਚੱਲਦੇ ਹਾਂ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਤੇ ਚਰਨ ਧੋ ਕੇ ਤੇ ਆਪਾਂ ਅੰਦਰ ਚੱਲਾਂਗੇ ਜੀ। ਤੇ ਇਹਦੇ ਨਾਲ ਹੀ ਜਿਹੜਾ ਹੱਥ ਧੋਣ ਦਾ ਬੜਾ ਵਧੀਆ ਬੰਦੋਬਸਤ ਹੈਗਾ ਜੀ। ਇਹ ਹੈ ਮੇਨ ਐਂਟਰੈਂਸ। ਬਹੁਤ ਸੋਹਣਾ ਅੰਦਰ ਸ਼ਬਦ ਜਿਹੜੇ ਚੱਲ ਰਹੇ ਨੇ ਤੇ ਸਵੇਰੇ ਜਿਹੜੇ ਕਾਰਜਕ੍ਰਮ ਸੀ ਸਾਰੇ ਹੋ ਚੁੱਕੇ ਆ, ਜਿਵੇਂ ਆਸਾ ਦੀ ਵਾਰ ਹੋ ਗਿਆ, ਸੁਖਮਨੀ ਸਾਹਿਬ ਹੋ ਗਿਆ, ਹੋ ਚੁੱਕੇ ਆ ਜੀ। ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਉਸ ਜਗ੍ਹਾ ਤੇ ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖਿਵੇ ਚੰਦੋਆ। ਤੇ ਆਪਾਂ ਨਤਮਸਤਕ ਹੋਵਾਂ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਿਹਾ, ਉਹਨਾਂ ਦੇ ਝੋਲੀਆਂ ਭਰੀਆਂ ਰਹਿਣ ਤੇ ਉਹਨਾਂ ਦੇ ਕੰਮ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ। ਨਤਮਸਤਕ ਹੋਵਾਂਗੇ। ਬਹੁਤ ਸੋਹਣੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਜੀ। ਸੋ ਇੱਧਰ ਕੀਰਤਨ ਸਾਹਿਬ ਹੁੰਦੇ ਨੇ ਤੇ ਬਹੁਤ ਸੋਹਣੇ ਗੁਰੂ ਦੇ ਘਰ ਬਣੇ ਹੋਏ ਨੇ। ਲੰਗਰ ਹਾਲ ਵੀ ਪਰਲੇ ਪਾਸੇ ਬਣਿਆ ਹੋਇਆ ਜੀ। ਸੱਚਖੰਡ ਸਾਹਿਬ ਜਿੱਥੇ ਧੰਨ ਧੰਨ ਬਾਬਾ ਜੀ ਰਾਤ ਨੂੰ ਵਿਸ਼ਰਾਮ ਸੁੱਖ ਆਸਣ ਹੁੰਦਾ ਜੀ। ਜੋਤ ਸਾਹਿਬ ਜਗ ਰਹੇ ਆ, ਧੂਫਾਂ ਜਗ ਰਹੀਆਂ ਨੇ। ਬਹੁਤ ਸੋਹਣੇ ਜੋਤ ਸਾਹਿਬ ਅੰਦਰ ਸ਼ੀਸ਼ੇ ਦੇ ਵਿੱਚ ਜਗ ਰਹੇ ਆ ਜੀ। ਨਮਸਕਾਰ ਸੰਗਤ ਜੀ। ਇਤਿਹਾਸਕ ਖੂਹੀ ਆ। ਇਸ ਇਤਿਹਾਸਕ ਖੂਹੀ ਦੇ ਜਲ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕਰਕੇ ਨਵੇਂ ਬਸਤਰ ਪਹਿਨੇ ਅਤੇ ਉਤਾਰੇ ਹੋਏ ਬਸਤਰ ਇਸ ਪਿੰਡ ਦੀ ਸੰਗਤ ਨੂੰ ਨਿਸ਼ਾਨੀ ਵਜੋਂ ਦਿੱਤੇ।
ਜੋ ਅੱਜ ਤੱਕ ਇਸ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹਨ। ਤੇ ਆਪਾਂ ਚੱਲਾਂਗੇ, ਦਰਸ਼ਨ ਵੀ ਕਰਾਂਗੇ ਵਸਤਰਾਂ ਦੇ। ਤੇ ਸਭ ਤੋਂ ਪਹਿਲਾਂ ਆਪਾਂ ਖੂਹੀ ਸਾਹਿਬ ਦੇ ਦੇਖ ਸਕਦੇ ਹਾਂ, ਤੁਸੀਂ ਦਰਸ਼ਨ ਕਰ ਰਹੇ ਹਾਂ। ਬੜਾ ਸੋਹਣੇ ਆਲੇ ਦੁਆਲੇ ਜੰਗਲਾ ਜਿਹਾ ਲਾਇਆ ਹੋਇਆ, ਗਰਿੱਲ ਲਾਈ ਹੋਈ ਥੱਲੇ ਵੀ ਕੋਈ ਵੀ ਕੋਈ ਬੱਚਾ ਵਗੈਰਾ ਜਾਂ ਖੇਡਦਾ ਆਇਆ ਅੰਦਰ ਨਾ ਜਾਵੇ। ਇਹ ਉਸ ਟਾਈਮ ਦੀ ਮਹਾਰਾਜ ਸਾਹਿਬ ਦੀ ਖੂਹੀ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅੱਜ ਦਾ ਹੁਕਮਨਾਮਾ ਸਾਹਿਬ, ਗੁਰੂ ਸੇਵਾ ਤੇ ਸੁਖ ਉਪਜੇ ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਸੱਚਖੰਡ ਸਾਹਿਬ ਜਿੱਥੇ ਰਾਤ ਨੂੰ ਰਾਤ ਨੂੰ ਬਾਬਾ ਜੀ ਸੁੱਖ ਆਸਣ ਹੁੰਦਾ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਚੱਲਾਂਗੇ ਆਪਾਂ ਉਸ ਬਾਬਾ ਜੀ ਦੇ ਨਿਸ਼ਾਨੀਆਂ ਜਿਹੜੀਆਂ ਬਾਬਾ ਜੀ ਇਸ਼ਨਾਨ ਕਰਨ ਤੋਂ ਉਪਰੰਤ ਛੱਡ ਗਏ ਸਨ। ਜਿਵੇਂ ਕਿ ਤੁਹਾਨੂੰ ਬਾਹਰ ਮੈਂ ਇਤਿਹਾਸ 'ਚ ਦੱਸਿਆ ਸੀ, ਛੇਲਾ ਟੋਪੀ, ਬਟੂਆ, ਇਸ ਤਰ੍ਹਾਂ ਦੇ ਕਈ ਹੋਰ ਚੀਜ਼ਾਂ ਚੀਜ਼ਾਂ ਜੋ ਇੱਥੇ ਛੱਡ ਗਏ। ਆਪਾਂ ਉੱਪਰ ਆ ਗਏ ਹਾਂ ਬਿਲਕੁਲ। ਤੇ ਇਸ ਤਰ੍ਹਾਂ ਇਹ ਅਜਾਇਬ ਘਰ ਲਈ ਦਾਨੀਆਂ ਦੀ ਸੂਚੀ ਉਹ ਲੱਗੀ ਹੋਈ ਆ ਤੇ ਅਜਾਇਬ ਘਰ ਪੂਰਾ ਬਣਿਆ ਹੋਇਆ ਜੀ, ਦੇਖ ਸਕਦੇ ਹੋ ਅਸੀਂ। ਆਪਾਂ ਬਿਲਕੁਲ ਉੱਪਰ ਆ ਗਏ ਹਾਂ। ਇਹ ਨੇ ਨਗਾਰਾ ਸਾਹਿਬ, ਸ਼ਹੀਦ ਭਾਈ ਤਾਰੂ ਜੀ। ਵਾਹਿਗੁਰੂ ਵਾਹਿਗੁਰੂ। ਲਓ ਜੀ, ਕਾਫੀ ਅਜਾਇਬ ਘਰ ਦੇ ਵਿੱਚ ਸਾਰੀਆਂ ਜਿਹੜੀਆਂ ਸਰੂਪ ਨੇ ਇੱਥੇ ਉਹ ਲੱਗੇ ਹੋਏ ਨੇ। ਆਪਾਂ ਸਾਰਾ ਤੁਹਾਨੂੰ ਦਿਖਾ ਰਹੇ ਹਾਂ। ਭਗਤ ਰਵਿਦਾਸ ਜੀ ਦੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਇਹ ਹੈ ਕਿਲ੍ਹਾ ਜਮਰੌਦ ਧਾਵਾ, ਭਾਈ ਕਨ੍ਹਈਆ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ। ਮੀਰ ਮੰਨੂ ਦੇ ਸਮੇਂ ਸਿੰਘਾਂ ਦੇ ਸਿਰ ਕੱਟਦੇ ਹੋਏ ਮੁਗਲ। ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰ੍ਹਾਂ ਸਾਰੀਆਂ ਸਰੂਪ ਬਾਬਾ ਬੁੱਢਾ ਜੀ ਜ਼ਕਰੀਆ ਖਾਨ ਦੇ ਸਮੇਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਹੋਇਆ। ਤੇ ਇੱਧਰ ਦੇਖੋ ਬਾਬਾ ਬੁੱਢਾ ਜੀ, ਹਾਂਜੀ। ਤੇ ਤੁਹਾਨੂੰ ਮੈਂ ਜਿਹੜੀ ਆ ਮਾਊ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੱਗੀ ਹੋਈ ਆ। ਬਾਬਾ ਬੁੱਢਾ ਜੀ ਗੱਠਾ ਭੰਨਣ ਲੱਗੇ, ਮਾਤਾ ਗੰਗਾ ਜੀ ਨੂੰ ਵਰ ਦੇ ਰਹੇ ਹਨ ਕਿ ਤੇਰੇ ਅਜਿਹਾ ਸੂਰਵੀਰ ਪੁੱਤਰ ਹੋਵੇਗਾ ਜੋ ਜ਼ਾਲਮਾਂ ਦਾ ਸਿਰ ਭੰਨੇਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਵੀ ਪਿੰਡ ਦਾ ਜਿਹੜਾ ਪਿੰਡ ਬਿਲਗਾ ਦਾ ਇਤਿਹਾਸ ਉਹ ਤੁਸੀਂ ਦੇਖ ਰਹੇ ਹੋ, ਲਿਖ ਲਿਖਿਆ ਹੋਇਆ ਜੀ। ਮੈਂ ਪੜ੍ਹ ਕੇ ਵੀ ਤੁਹਾਨੂੰ ਸੰਗਤ ਜੀ ਸੁਣਾਵਾਂਗਾ। ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਮੌ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਜਾਣ ਸਮੇਂ ਅਠਾਰਾਂ ਹਾੜ ਬਿਕਰਮੀ ਸੋਲਾਂ ਸੌ ਛਿਆਲੀ ਨੂੰ ਇਸ ਅਸਥਾਨ ਤੇ ਚਰਨ ਪਾਏ ਸਨ। ਇਹ ਪਿੰਡ ਉਸ ਸਮੇਂ ਕੇਵਲ ਸੱਤ ਕੁੱਲੀਆਂ ਝੌਂਪੜੀਆਂ ਵਿੱਚ ਹੀ ਸੀਮਤ ਸੀ। ਗੁਰੂ ਜੀ ਨੇ ਇਸ਼ਨਾਨ ਕਰਨ ਉਪਰੰਤ ਬਰਾਤ ਬਰਾਤ ਦੇ ਬਿਲਗਾ ਤੋਂ ਮੋਹ ਸਾਹਿਬ ਚੱਲਣ ਸਮੇਂ ਆਪਣੇ ਉਤਾਰੇ ਬਸਤਰ ਪਿੰਡ ਵਾਸੀਆਂ ਦੀ ਬੇਨਤੀ ਤੇ ਸੰਗਨਾ ਸੰਗਤ ਮਾਫ ਕਰਨਾ ਜੀ ਸੰਗਤਾਂ ਨੂੰ ਨਿਸ਼ਾਨੀ ਦੇ ਤੌਰ ਤੇ ਬਖਸ਼ਿਸ਼ ਕੀਤੇ ਅਤੇ ਸੇਵਾ ਤੋਂ ਖੁਸ਼ ਹੋ ਕੇ ਝੌਂਪੜੀਆਂ ਵਿੱਚ ਰਹਿਣ ਵਾਲਿਆਂ ਨੂੰ ਵਧਣ ਫੁੱਲਣ ਦਾ ਆਸ਼ੀਰਵਾਦ ਦਿੱਤਾ, ਜਿਸ ਦੀ ਮਿਸਾਲ ਅੱਜ ਇਹ ਇਲਾਕੇ ਦਾ ਸਭ ਤੋਂ ਵੱਡਾ ਨਗਰ ਹੈ। ਇਸ ਨਗਰ ਦੇ ਸੱਤ ਦਰਵਾਜ਼ੇ ਪ੍ਰਵੇਸ਼ ਦੁਆਰ ਹਨ ਇਹ ਅਤੇ ਇਹ ਅਗਾਂਹ ਵੀ ਵੱਧ ਫੁੱਲ ਰਿਹਾ ਹੈ। ਧੰਨ ਹੋ, ਧੰਨ ਹੋ ਬਾਬਾ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ। ਤੇ ਨਾਲ ਇਧਰ ਲਿਖਿਆ ਵੀ ਹੈ ਪਵਿੱਤਰ ਬਸਤਰਾਂ ਦਾ ਇਤਿਹਾਸ ਜਿਹੜਾ ਉਹ ਆਪਾਂ ਤੁਹਾਨੂੰ ਉਹ ਵੀ ਸਾਂਝ ਪਾਵਾਂਗੇ। ਇਹਨਾਂ ਪਵਿੱਤਰ ਦਰਸ਼ਨੀ ਬਸਤਰਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਰੀਰ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਹੈ ਜੀ। ਇਹਨਾਂ ਦੇ ਵਿੱਚ ਸ਼ੈਲੀ ਟੋਪੀ, ਚੋਲਾ, ਚੂੜੀਦਾਰ ਪਜਾਮਾ, ਹਜ਼ੂਰੀਆ, ਰੁਮਾਲ, ਬਟੂਆ, ਹੱਥ ਸਿਮਰਨਾ, ਕਪੂਰ ਦੇ ਸੁੱਚੇ ਮੋਤੀ, ਦੁਸ਼ਾਲਾ ਅਤੇ ਚੰਦਨ ਦੀ ਚੌਂਕੀ ਹੈ, ਜਿਸ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤੇ ਸਨ। ਇਨ੍ਹਾਂ ਪਵਿੱਤਰ ਬਸਤਰਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਸਾਲਾਨਾ ਦੀਵਾਨ ਵਿਆਹ ਪੁਰਬ ਵਿੱਚ ਵੀਹ ਹਾੜ ਜੁਲਾਈ ਨੂੰ ਕਰਵਾਏ ਜਾਂਦੇ ਹਨ। ਸੰਗਤਾਂ ਦਾ ਪਵਿੱਤਰ ਬਸਤਰਾਂ ਦੇ ਦਰਸ਼ਨਾਂ ਦਾ ਚਾਅ ਠਾਠਾਂ ਮਾਰਦਾ ਇਕੱਠ ਦੇਖਿਆ ਦੇਖਦਿਆਂ ਹੀ ਬਣਦਾ ਹੈ। ਇਸ ਵਿਆਹ ਪੁਰਬ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਕੇ ਬਸਤਰਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਆਓ ਤੁਹਾਨੂੰ ਆਪਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਦਰਸ਼ਨ ਕਰਾਵਾਂਗੇ। ਸਾਹਮਣੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ ਜਿੱਥੇ ਪਜਾਮਾ ਹੈਗਾ, ਹੱਥ ਸਿਮਰਨਾ ਦੇਖ ਸਾਹਮਣੇ ਫੋਟੋ ਦੇ ਵਿੱਚ ਜੀ, ਜ਼ੂਮ ਕਰ ਦਿੰਨਾ, ਰੁਮਾਲ ਹੈਗਾ, ਸੱਜੇ ਹੱਥ ਬਟੂਆ ਹੈਗਾ ਤੇ ਉੱਪਰ ਬਾਬਾ ਜੀ ਦਾ ਇਧਰ ਖੱਬੇ ਹੱਥ ਹਜੂਰੀਆ ਬਹੁਤ ਵੱਡੇ ਸ਼ੀਸ਼ੇ ਦੇ ਵਿੱਚ ਜਿਹੜੇ ਜੜੇ ਹੋਏ ਹਨ ਤੇ ਇਸ਼ਨਾਨ ਵਾਲੀ ਚੌਂਕੀ ਆਹ ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦੀ। ਇਹ ਹੈ ਦੁਸ਼ਾਲਾ। ਸਾਹਮਣੇ ਫੋਟੋ ਦੇ ਵਿੱਚ ਬਾਬਾ ਜੀ ਦੀ ਨਾਲ ਜਿਹੜੀ ਵੱਡੀ ਫੋਟੋ ਆ ਉਹਦੇ ਵਿੱਚ ਦੁਸ਼ਾਲੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਵੇਲੇ ਨਾ ਰਿਫਲੈਕਸ਼ਨ ਪੈ ਰਹੀ ਹੈ ਜੀ ਕੁਛ, ਇਸ ਕਰਕੇ ਆਪਾਂ ਨੂੰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹੋਣਾ ਕਈ ਵਾਰੀ। ਆਹ ਦੇਖੋ ਦੁਸ਼ਾਲਾ ਲਿਖਿਆ, ਮੈਂ ਜ਼ੂਮ ਕਰ ਰਿਹਾ, ਠੀਕ ਹੈ ਜੀ। ਵਿੱਚ ਪੱਖੇ ਦਾ ਵਿੱਚੋਂ ਰਿਫਲੈਕਸ਼ਨ ਪੈ ਰਹੀ ਹੈ। ਕਾਫੀ ਵੱਡਾ ਇਹ ਸ਼ੀਸ਼ੇ ਦੇ ਵਿੱਚ ਜਿਹੜਾ ਦੁਸ਼ਾਲਾ ਸਾਹਿਬ ਜੜਿਆ ਹੈ। ਦੁਬਾਰਾ ਤੋਂ ਫਿਰ ਦਰਸ਼ਨ ਕਰੋ। ਹੱਥ ਸਿਮਰਨਾ ਸਿਮਰਨਾ, ਕੁੜਤਾ, ਸ਼ੈਲੀ ਟੋਪੀ, ਬਟੂਆ, ਪਜਾਮਾ, ਰੁਮਾਲ ਤੇ ਖੱਬੇ ਹੱਥ ਹਜੂਰੀਆ, ਥੱਲੇ ਇਸ਼ਨਾਨ ਵਾਲੀ ਸੋਹਣੀ ਚੌਂਕੀ ਤੇ ਸੱਜੇ ਹੱਥ ਦੁਸ਼ਾਲਾ ਸਾਹਿਬ। ਵਾਹਿਗੁਰੂ ਦਰਸ਼ਨ ਕੀਤੇ ਕਿਹੋ ਜਿਹੇ ਲੱਗੇ ਬਾਬਾ ਜੀ? ਤੇ ਸਭਨਾਂ ਦਾ ਤੁਸੀਂ ਮਿਹਰਾਂ ਕਰਨੀਆਂ, ਸਭਨਾਂ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਨਹੀਂ ਦੇਖ ਰਿਹਾ, ਸਭ ਤੇ ਮਿਹਰ ਭਰਿਆ ਬਾਬਾ ਜੀ ਹੱਥ ਰੱਖਣਾ। ਸੋ ਮੇਰੀ ਸੰਗਤ ਨੂੰ ਵੀ ਬੇਨਤੀ ਹੈ, ਜਦੋਂ ਕਿਤੇ ਇੱਧਰ ਨੂੰ ਲੰਘਣਾ ਹੋਵੇ, ਟਾਈਮ ਲੱਗੇ, ਤਾਂ ਤੁਸੀਂ ਇਸ ਅਸਥਾਨ ਦੇ ਗੁਰਦੁਆਰਾ ਸਾਹਿਬ ਜੀ ਦੇ ਜ਼ਰੂਰ ਦਰਸ਼ਨ ਕਰਕੇ ਜਾਣਾ ਜੀ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਚੱਲਦੇ ਹਾਂ ਆਪਾਂ ਅੱਗੇ ਤੇ ਤੁਹਾਨੂੰ ਸਾਰਾ ਕੁਝ ਹੋਰ ਵੀ ਦਿਖਾਵਾਂਗੇ ਜੀ। ਦੁਬਾਰਾ ਤੋਂ ਆਪਾਂ ਫੇਰ ਤੁਹਾਨੂੰ ਜਿਹੜੇ ਦਰਸ਼ਨ ਉਹ ਕਰਵਾ ਦਿੰਦੇ ਹਾਂ ਜੀ। ਸੰਗਤਾਂ ਵੀ ਇਸ ਸਥਾਨ ਤੇ ਨਤਮਸਤਕ ਹੋਣ ਲਈ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਇਸ ਤਰ੍ਹਾਂ ਆਪਾਂ ਗੁਰੂ ਸਾਹਿਬ ਦੇ ਇੱਥੇ ਜਿੱਥੇ ਬਾਬਾ ਜੀ ਰੁਕੇ ਸਨ ਉਹ ਸਥਾਨ ਦੇ ਦਰਸ਼ਨ ਕੀਤੇ ਆ ਜੀ। ਆਪਾਂ ਪਰਿਕਰਮਾ ਵੀ ਕਰਾਂਗੇ, ਚੱਲਦੇ ਹਾਂ ਇੱਧਰ ਨੂੰ। ਆਲੋ ਸਾਈਡ ਤੋਂ ਵੀ ਆਪਾਂ ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਬਾਬਾ ਜੀ ਦੇ ਬੜੇ ਸੋਹਣੇ ਰਮਾਲਾ ਸਾਹਿਬ ਦੇ ਵਿੱਚ ਸ਼ੋਭਿਤ ਨੇ। ਚੱਲਦੇ ਹਾਂ ਆਪਾਂ ਅੱਗੇ ਨੂੰ। ਬਿਲਕੁਲ ਆਪਾਂ ਬੈਕ ਤੇ ਖੜ੍ਹੇ ਹਾਂ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸੰਗਤ ਤੁਹਾਨੂੰ ਨਜ਼ਰ ਆ ਰਹੀ ਹੋਣੀ ਆ। ਉਹ ਇੱਧਰੋਂ ਵੀ ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਸੋਹਣੇ ਰਮਾਲਾ ਸਾਹਿਬ ਦੇ ਵਿੱਚ ਜਿਹੜੇ ਸੁਸ਼ੋਭਿਤ ਨੇ ਜੀ। ਚੱਲਦੇ ਹਾਂ ਆਪਾਂ ਬਾਹਰ ਨੂੰ। ਇਸ ਸੀ ਤੁਹਾਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਦਿੱਤੀ ਗੁਰਦੁਆਰਾ ਸਾਹਿਬ ਦੇ। ਤੇ ਉੱਪਰ ਜਾਣ ਲਈ ਇੱਧਰ ਦੀ ਰਸਤਾ, ਦੂਜੇ ਪਾਸੇ ਦੀ ਰਸਤਾ ਹੈਗਾ। ਕਾਫੀ ਵੱਡੇ ਹਾਲ ਬਣੇ ਹੋਏ ਤੁਸੀਂ ਦੇਖ ਰਹੇ ਹੋ। ਕੀਰਤਨ ਇੱਥੇ ਲਗਾਤਾਰ ਜਿਹੜਾ ਉਹ ਚੱਲਦਾ ਰਹਿੰਦਾ ਹੈਗਾ। ਉਹ ਇਹ ਹੈ ਕੜਾਹ ਪ੍ਰਸ਼ਾਦ। ਆਪਾਂ ਬਾਹਰ ਆ ਗਏ ਹਾਂ, ਕੜਾਹ ਪ੍ਰਸ਼ਾਦ ਕਾਊਂਟਰ ਨੇ। ਤੇ ਇੱਧਰ ਜਿਹੜਾ ਦਫ਼ਤਰ ਆ ਗੁਰਦੁਆਰਾ ਸਾਹਿਬ ਦਾ, ਤੇ ਇੱਧਰ ਲੰਗਰ ਹਾਲ ਓਪਨ ਦੇ ਵਿੱਚ ਸਾਹਮਣੇ ਲੰਗਰ ਹਾਲ ਉੱਧਰ ਵੀ ਹੈ ਜਦੋਂ ਕੋਈ ਭੀੜ ਹੋ ਜਾਂਦੀ ਹੈ। ਤੇ ਉੱਪਰ ਤੁਸੀਂ ਵੇਖ ਰਹੇ ਹੋ ਤੇ ਉੱਥੇ ਜਿਹੜਾ ਲੰਗਰ ਗੁਰੂ ਸਾਹਿਬ ਦਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਬਣਦਾ ਹੈਗਾ ਜੀ। ਤੇ ਇਹ ਬਿਲਕੁਲ ਇਸ ਵੇਲੇ ਜਿਹੜਾ ਬਿਲਗਾ ਸ਼ਹਿਰ ਦੇ ਵਿਚਾਲੇ ਜਾਂ ਕਾਫੀ ਬਿਲਗਾ ਸ਼ਹਿਰ ਵਧਿਆ ਹੋਇਆ, ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਕਾਫੀ ਵੱਧ ਗਿਆ ਹੈਗਾ ਜੀ। ਤੇ ਇਹ ਆਪਾਂ ਕਹਿ ਨਹੀਂ ਸਕਦੇ ਪਿੰਡ ਹੋਊਗਾ, ਸ਼ਹਿਰ ਤੋਂ ਵੱਡਾ ਲੱਗਦਾ। ਤੇ ਇਸ ਤਰ੍ਹਾਂ ਬਾਹਰ ਤੋਂ ਦੇਖਾਂ ਦਿੱਖ ਹੈਗੀ ਆ, ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ। ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਮੈਨੇਜਰ ਸਾਹਿਬ ਦਾ ਕਮਰਾ ਅੰਦਰ ਦਰਬਾਰ ਸਾਹਿਬ ਮੈਨੇਜਰ ਸਾਹਿਬ ਗਏ ਹੋਏ ਆ। ਸੋ ਇਸ ਕਰਕੇ ਇੱਥੇ ਜਿਹੜਾ ਸਾਰਾ ਸਾਫ ਸਫਾਈ ਬਹੁਤ ਅੱਛੀ ਆ, ਲੰਗਰ ਦੇ ਵਿੱਚ ਬਹੁਤ ਸਫਾਈ ਦੇਖਣ ਨੂੰ ਮਿਲੀ ਆ। ਤੇ ਇਸ ਕਰਕੇ ਬਹੁਤ ਮੈਂ ਮੈਨੇਜਰ ਸਾਹਿਬ ਦੀ ਵੀ ਸ਼ਲਾਘਾ ਕਰੂੰਗਾ। ਬੜਾ ਇਹਨਾਂ ਨੇ ਜਿਹੜਾ ਆਪਦਾ ਸਟਾਫ ਤੇ ਬੜੀ ਧਿਆਨ ਨਾਲ ਜਿਹੜੀ ਉਹ ਸਟਾਫ ਜਿਹੜਾ ਡਿਊਟੀ ਕਰਦਾ, ਬਹੁਤ ਸੋਹਣਾ ਲੱਗਾ ਜੀ। ਤੇ ਕਿਸੇ ਚੀਜ਼ ਦੀ ਜਦੋਂ ਮਰਜ਼ੀ ਆਓ, ਤੁਹਾਨੂੰ ਪ੍ਰਸ਼ਾਦਾ, ਲੰਗਰ ਪਾਣੀ, ਚਾਹ ਪਾਣੀ ਤਿਆਰ ਮਿਲੂਗਾ। ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ ਜੀ। ਸੋ ਆਪਾਂ ਗੁਰਦੁਆਰਾ ਸਾਹਿਬ ਪਿੱਪਲੀ ਸਾਹਿਬ ਬਿਲਗਾ ਦੇ ਵਿੱਚ ਜਿਹੜੇ ਦਰਸ਼ਨ ਕੀਤੇ ਆ। ਸੋ ਜੋ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਆ ਉਹ ਅਧੀਨ ਹੈਗਾ ਐਸ ਜੀ ਪੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਡਰ ਜੀ। ਤੇ ਉਹਨਾਂ ਦੀ ਦੇਖ ਰੇਖ 'ਚ ਬਹੁਤ ਸੋਹਣੇ ਜਿਹੜੇ ਆ ਕਾਰਜਕ੍ਰਮ ਹੁੰਦੇ ਨੇ, ਬਹੁਤ ਸਫਾਈ ਇੱਥੇ ਲੰਗਰਾਂ ਵਿੱਚ ਰੱਖੀ ਜਾਂਦੀ ਹੈ ਜੀ। ਇਸ ਤਰ੍ਹਾਂ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਇੱਥੇ ਲੱਗ ਰਿਹਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹਦੇ ਨਾਲ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।